ਬੀਤੀ ਰਾਤ ਹਰਿਆਣਾ ਦੇ ਅੰਬਾਲਾ ਵਿੱਚ ਕੁਦਰਤ ਨੇ ਅਜਿਹਾ ਕਹਿਰ ਮਚਾਇਆ ਕਿ ਹਜ਼ਾਰਾਂ ਲੋਕ ਪਲਾਂ ਵਿੱਚ ਹੀ ਬੇਘਰ ਹੋ ਗਏ। ਟਾਂਗਰੀ ਨਦੀ ਅਚਾਨਕ ਭਰ ਗਈ ਅਤੇ ਇਸ ਦਾ ਪਾਣੀ ਸ਼ਹਿਰ ਦੀਆਂ ਰਿਹਾਇਸ਼ੀ ਕਲੋਨੀਆਂ ਵਿੱਚ ਵੜ ਗਿਆ। ਲੋਕ ਆਪਣੇ ਘਰਾਂ ਦੀਆਂ ਛੱਤਾਂ ਤੇ ਮਦਦ ਦੀ ਉਡੀਕ ਕਰਦੇ ਦੇਖੇ ਗਏ। ਬਹੁਤ ਸਾਰੇ ਪਰਿਵਾਰਾਂ ਨੂੰ ਠੰਡੇ ਫਰਸ਼ਾਂ ਅਤੇ ਗਿੱਲੀਆਂ ਸੜਕਾਂ ਤੇ ਖੁੱਲ੍ਹੇ ਅਸਮਾਨ ਹੇਠ ਸਾਰੀ ਰਾਤ ਬਿਤਾਉਣ ਲਈ ਮਜਬੂਰ ਹੋਣਾ ਪਿਆ। ਲੋਕਾਂ ਨੇ ਕਿਹਾ ਕਿ ਪੁਲਿਸ ਅਤੇ ਪ੍ਰਸ਼ਾਸਨਿਕ ਵਾਹਨ ਆਉਂਦੇ ਜਾਂਦੇ ਇਹ ਐਲਾਨ ਕਰਦੇ ਹੋਏ ਚਲੇ ਗਏ, ਪਾਣੀ ਦਾ ਪੱਧਰ ਵਧਣ ਵਾਲਾ ਹੈ, ਸੁਰੱਖਿਅਤ ਥਾਵਾਂ ਤੇ ਚਲੇ ਜਾਓ। ਪਰ ਸਵਾਲ ਇਹ ਰਿਹਾ ਕਿ ਸੁਰੱਖਿਅਤ ਜਗ੍ਹਾ ਕਿੱਥੇ ਹੈ? ਨਾ ਤਾਂ ਕਿਸੇ ਨੇ ਉਹਨਾਂ ਦਾ ਹੱਥ ਫੜ ਕੇ ਉੱਥੇ ਪਹੁੰਚਾਇਆ ਅਤੇ ਨਾ ਹੀ ਕਿਸੇ ਨੇ ਉਹਨਾਂ ਨੂੰ ਕੋਈ ਜਗ੍ਹਾ ਦਿਖਾਈ। ਨਤੀਜਾ ਇਹ ਹੋਇਆ ਕਿ ਬਹੁਤ ਸਾਰੇ ਲੋਕ ਆਪਣੇ ਘਰ ਛੱਡ ਕੇ ਸਾਰੀ ਰਾਤ ਖੁੱਲ੍ਹੇ ਵਿੱਚ ਬੈਠੇ ਰਹੇ ਅਤੇ ਬੇਵਸ ਹੋ ਕੇ ਹੰਝੂ ਵਹਾਉਂਦੇ ਰਹੇ, ਕਿਉਂਕਿ ਉਹਨਾਂ ਨੇ ਦੇਖਿਆ ਕਿ ਪਾਣੀ ਉਹਨਾਂ ਦੇ ਘਰਾਂ ਅਤੇ ਉਹਨਾਂ ਦੀ ਮਿਹਨਤ ਦੀ ਕਮਾਈ ਨੂੰ ਨਿਗਲ ਰਿਹਾ ਸੀ। ਇਸ ਮੌਕੇ ਕੁਸੁਮ ਨਾਮ ਦੀ ਇੱਕ ਔਰਤ ਨੇ ਰੋਂਦਿਆਂ ਕਿਹਾ, ਸਾਨੂੰ ਸਿਰਫ ਇੱਥੋਂ ਚਲੇ ਜਾਣ ਲਈ ਕਿਹਾ ਗਿਆ ਸੀ, ਪਰ ਹੁਣ ਸਾਨੂੰ ਕਿੱਥੇ ਜਾਣਾ ਚਾਹੀਦਾ ਹੈ, ਇਸ ਦਾ ਕੋਈ ਪ੍ਰਬੰਧ ਨਹੀਂ ਸੀ। ਘਰ ਡੁੱਬ ਗਏ ਹਨ, ਚੀਜ਼ਾਂ ਵਹਿ ਗਈਆਂ ਹਨ, ਹੁਣ ਅਸੀਂ ਸੋਚ ਵੀ ਨਹੀਂ ਸਕਦੇ ਕਿ ਕਿੱਥੇ ਜਾਈਏ। ਰਾਜਕੁਮਾਰ, ਜੋ ਕਿ ਇੱਕ ਦਿਹਾੜੀਦਾਰ ਮਜ਼ਦੂਰ ਹੈ, ਨੇ ਟੁੱਟੀ ਹੋਈ ਆਵਾਜ਼ ਵਿੱਚ ਕਿਹਾ, ਅੱਜ ਨਾ ਸਿਰਫ ਰੋਜ਼ੀ ਰੋਟੀ ਸਗੋਂ ਘਰ ਵੀ ਚਲਾ ਗਿਆ ਹੈ। ਹੁਣ ਸਾਨੂੰ ਆਪਣੀ ਜ਼ਿੰਦਗੀ ਸੜਕਾਂ ਤੇ ਬਿਤਾਉਣੀ ਪਵੇਗੀ। ਸ਼ਾਇਦ ਸਾਨੂੰ ਭੋਜਨ ਲਈ ਭੀਖ ਮੰਗਣੀ ਪਵੇਗੀ, ਪਰ ਪਰਿਵਾਰ ਨੂੰ ਜ਼ਿੰਦਾ ਰੱਖਣਾ ਸਭ ਤੋਂ ਵੱਡੀ ਚੁਣੌਤੀ ਹੈ। ਲਵਕੁਸ਼ ਨਾਮ ਦੇ ਇੱਕ ਵਿਅਕਤੀ ਦਾ ਦਸ ਮੈਂਬਰੀ ਪਰਿਵਾਰ ਸੜਕ ਤੇ ਬੈਠਾ ਮਿਲਿਆ। ਉਹਨਾਂ ਦਾ ਚੁੱਲ੍ਹਾ ਹੁਣ ਘਰ ਵਿੱਚ ਨਹੀਂ ਹੈ, ਸਗੋਂ ਸੜਕ ਦੇ ਕਿਨਾਰੇ ਰੱਖਿਆ ਗਿਆ ਹੈ। ਉਹਨਾਂ ਦੀਆਂ ਪਤਨੀਆਂ ਅਤੇ ਭੈਣਾਂ ਇੱਕੋ ਚੁੱਲ੍ਹੇ ਤੇ ਖਾਣਾ ਬਣਾ ਰਹੀਆਂ ਸਨ। ਪਰਿਵਾਰ ਨੇ ਉੱਥੇ ਬੈਠ ਕੇ ਖਾਣਾ ਖਾਧਾ ਅਤੇ ਬੱਚਿਆਂ ਨੂੰ ਦਿਲਾਸਾ ਦਿੱਤਾ। ਸਥਾਨਕ ਲੋਕਾਂ ਨੇ ਗੁੱਸਾ ਜ਼ਾਹਰ ਕਰਦਿਆਂ ਕਿਹਾ, ਹੜ੍ਹ ਨੇ ਸਾਡੀ ਦੁਨੀਆ ਤਬਾਹ ਕਰ ਦਿੱਤੀ, ਪਰ ਪ੍ਰਸ਼ਾਸਨ ਨੇ ਸਿਰਫ ਗੱਲਾਂ ਕੀਤੀਆਂ, ਕੋਈ ਮਦਦ ਨਹੀਂ, ਕੋਈ ਪ੍ਰਬੰਧ ਨਹੀਂ। ਸਿੰਚਾਈ ਵਿਭਾਗ ਦੇ ਅਨੁਸਾਰ ਟਾਂਗਰੀ ਨਦੀ ਵਿੱਚ ਲਗਭਗ ਛੱਤੀ ਹਜ਼ਾਰ ਕਿਊਸਿਕ ਪਾਣੀ ਆਇਆ, ਜਿਸ ਕਾਰਨ ਨਦੀ ਆਪਣਾ ਬੰਨ੍ਹ ਤੋੜ ਕੇ ਕਲੋਨੀ ਵਿੱਚ ਦਾਖਲ ਹੋ ਗਈ। New Lucky Nagar, Ganesh Nagar, Tagore Garden, Parshuram Colony, Arjun Nagar, Kamal Nagar, Pooja Vihar, Indira Colony ਸਮੇਤ ਸਤਾਰਾਂ ਤੋਂ ਵੱਧ ਕਲੋਨੀਆਂ ਪਾਣੀ ਵਿੱਚ ਡੁੱਬ ਗਈਆਂ। ਕਈ ਘਰ ਅੱਧੇ ਤੱਕ ਡੁੱਬ ਗਏ।
ਚਾਂਦਪੁਰਾ ਨੇੜੇ ਸਥਿਤੀ ਇੰਨੀ ਵਿਗੜ ਗਈ ਕਿ ਪਾਣੀ ਬੰਨ੍ਹ ਦੇ ਉੱਪਰੋਂ ਸਿੱਧਾ ਆਬਾਦੀ ਵੱਲ ਵਹਿਣ ਲੱਗ ਪਿਆ। ਸਥਿਤੀ ਵਿਗੜਨ ਤੋਂ ਬਾਅਦ ਐਨਡੀਆਰਐਫ ਦੀ ਟੀਮ ਪਹੁੰਚੀ ਅਤੇ ਲੋਕਾਂ ਨੂੰ ਕਿਸ਼ਤੀਆਂ ਰਾਹੀਂ ਬਾਹਰ ਕੱਢਿਆ ਗਿਆ, ਪਰ ਬਹੁਤ ਸਾਰੇ ਪਰਿਵਾਰ ਛੱਤਾਂ ਤੇ ਚੜ੍ਹ ਗਏ ਅਤੇ ਰਾਤ ਭਰ ਪਾਣੀ ਦੇ ਕੱਟਣ ਦੀ ਉਡੀਕ ਕਰਦੇ ਰਹੇ। ਡੀਸੀ ਅਜੇ ਸਿੰਘ ਤੋਮਰ ਦਾ ਕਹਿਣਾ ਹੈ ਕਿ ਧਰਮਸ਼ਾਲਾਵਾਂ ਵਿੱਚ ਰਿਹਾਇਸ਼ ਅਤੇ ਭੋਜਨ ਦੇ ਪ੍ਰਬੰਧ ਕੀਤੇ ਗਏ ਹਨ। ਇਸ ਦੇ ਨਾਲ ਹੀ ਜ਼ਮੀਨ ਤੇ ਲੋਕ ਕਹਿ ਰਹੇ ਹਨ ਕਿ ਉਹਨਾਂ ਨੂੰ ਕੋਈ ਢੁਕਵੀਂ ਜਗ੍ਹਾ ਨਹੀਂ ਦੱਸੀ ਗਈ ਹੈ ਅਤੇ ਉਹ ਆਪਣੀ ਜ਼ਿੰਮੇਵਾਰੀ ਤੇ ਰਹਿਣ ਲਈ ਮਜਬੂਰ ਹਨ। ਅਨਿਲ ਵਿਜ ਰਾਤ ਨੂੰ ਘਸੀਟਪੁਰ ਅਤੇ ਸ਼ਾਹਪੁਰ ਪਹੁੰਚੇ ਅਤੇ ਪਾਣੀ ਦੇ ਪੱਧਰ ਦਾ ਜਾਇਜ਼ਾ ਲਿਆ। ਉਹਨਾਂ ਨੇ ਸਥਾਨਕ ਲੋਕਾਂ ਨਾਲ ਗੱਲ ਕੀਤੀ, ਪਰ ਪ੍ਰਭਾਵਿਤ ਪਰਿਵਾਰਾਂ ਦਾ ਕਹਿਣਾ ਹੈ ਕਿ ਸਾਨੂੰ ਅਜੇ ਤੱਕ ਆਪਣੇ ਸਿਰ ਲੁਕਾਉਣ ਲਈ ਜਗ੍ਹਾ ਵੀ ਨਹੀਂ ਮਿਲੀ ਹੈ।